ਹਮੇਸ਼ਾ ਹੀ ਇਹ ਜਦੋਂ ਵੀ ਕੋਈ ਪੰਥ ਦੀ ਗੱਲ ਬਾਦਲ ਦਲ ਤੋਂ ਪਾਸੇ ਹੋ ਕੇ ਕਰਦਾ, ਪਹਿਲਾਂ ਉਹਨਾਂ ਨੂੰ ਕਾਂਗਰਸ ਦੀ ਬੀ ਟੀਮ ਕਹਿੰਦੇ ਹੁੰਦੇ ਸੀਗੇ, ਹੁਣ ਉਹਨਾਂ ਨੂੰ ਬੀਜੇਪੀ ਜਾਂ ਆਰਐਸਐਸ ਦੀ ਬੀ ਟੀਮ ਕਹਿਣ ਲੱਗ ਗਏ। ਉਹਨਾਂ ਨੇ ਹਮੇਸ਼ਾ ਟਾਸਕ ਫੋਰਸ ਸਾਡੀਆਂ ਪੱਗਾਂ ਲਾਹੁਣ ਵਾਸਤੇ ਹੀ ਰੱਖੀ ਹੈ। ਜਿੱਥੇ ਟਾਸਕ ਫੋਰਸ ਦੀ ਲੋੜ ਹੁੰਦੀ, ਉੱਥੇ ਤਾਂ ਕਦੇ ਟਾਸਕ ਫੋਰਸ SGPC ਨੇ ਵਰਤੀ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਿਖਰ ਦੁਪਹਿਰੇ ਚੱਕ ਕੇ ਲੈ ਗਏ ਸੌਦਾ ਸਾਧ ਦੇ ਚੇਲੇ, ਉੱਥੇ ਤਾਂ ਟਾਸਕ ਫੋਰਸ ਵਰਤੀ ਨਹੀਂ। ਕਿੰਨੇ ਥਾਵਾਂ ਤੇ ਹੋਰ ਬੇਅਦਬੀਆਂ ਹੋਈਆਂ, ਉੱਥੇ ਤਾਂ ਕਦੇ ਟਾਸਕ ਫੋਰਸ ਵਰਤੀ ਨਹੀਂ। ਟਾਸਕ ਫੋਰਸ ਤਾਂ ਸਿੱਖਾਂ ਦੇ ਵਾਸਤੇ ਜਿਹੜੀ ਮੌਜੂਦਾ ਬਾਦਲ ਪਰਿਵਾਰ ਨੇ ਰੱਖੀ ਹੋਈ ਹੈ। ਅਸੀਂ ਤਾਂ ਸ਼ਾਂਤਮਈ ਜਾਵਾਂਗੇ, ਟਾਸਕ ਫੋਰਸ ਚਾਹੇ ਡਾਂਗਾਂ ਮਾਰੇ ਤੇ ਚਾਹੇ ਜੋ ਮਾਰੇ। ਉਹਦੇ ਖਿਲਾਫ ਜੋ ਸਿਸਟਮ ਬਹੁਤ ਜ਼ਿਆਦਾ ਧਾਰਮਿਕ ਸੰਸਥਾਵਾਂ ਦਾ ਵਿਗਾੜਿਆ ਬਾਦਲ ਪਰਿਵਾਰ ਦੇ ਇਸ਼ਾਰੇ ਤੇ, ਦਮਦਮੀ ਟਕਸਾਲ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਵੱਲੋਂ ਅੱਜ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ ਸ਼ਾਂਤਮਈ ਧਰਨਾ ਦੇਣ ਦਾ ਸੱਦਾ ਦਿੱਤਾ ਗਿਆ ਸੀ। 14 ਤਰੀਕ ਨੂੰ ਪੰਥਕ ਇਕੱਠ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਤਾਂ ਉਸ ਦੇ ਸਬੰਧ ਦੇ ਵਿੱਚ ਅੱਜ ਵੱਡੀ ਗਿਣਤੀ 'ਚ ਸਿੱਖ ਸੰਗਤਾਂ, ਸਿੱਖ ਜਥੇਬੰਦੀਆਂ, ਸੰਤ ਮਹਾਂਪੁਰਸ਼ ਸ਼ਾਂਤਮਈ ਤਰੀਕੇ ਦੇ ਨਾਲ ਉੱਥੇ ਪ੍ਰਦਰਸ਼ਨ ਕਰਨ ਜਾ ਰਹੇ ਆ, ਤਾਂ ਕਿ ਜਿਹੜਾ ਬਜਟ ਇਜਲਾਸ ਹੋ ਰਿਹਾ ਉਹਦੇ ਵਿੱਚ ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਆ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਕਰਾਉਣ ਵਾਸਤੇ ਕਿ ਜੋ ਪਿਛਲੇ ਸਮੇਂ ਮਤੇ ਹੋਏ ਆ ਐਗਜ਼ੈਕਟਿਵ ਦੇ ਵੱਲੋਂ ਗਲਤ ਮਤੇ ਪਾਸ ਕੀਤੇ ਗਏ, ਜਿਸ ਤਰ੍ਹਾਂ ਜਥੇਦਾਰਾਂ ਦੀਆਂ ਨਿਯੁਕਤੀਆਂ ਹੋਈਆਂ ਨੇ, ਸੋ ਉਹਨਾਂ ਮਤਿਆਂ ਨੂੰ ਰੱਦ ਕਰਾਉਣ ਵਾਸਤੇ ਉਹ ਆਪਣੀ ਜ਼ਿੰਮੇਵਾਰੀ ਨੂੰ ਪਹਿਚਾਣਦੇ ਹੋਏ ਬਜਟ ਇਜਲਾਸ ਦੇ ਵਿੱਚ ਆਪਣਾ ਫਰਜ਼ ਅਦਾ ਕਰਨ, ਜਿਹਦੇ ਵਿੱਚ ਪਤਾ ਲੱਗਾ ਕਿ 40 ਦੇ ਕਰੀਬ ਮੈਂਬਰ ਸਾਹਿਬਾਨਾਂ ਦੇ ਵੱਲੋਂ ਉਸ ਮਤੇ ਨੂੰ ਰੱਦ ਕਰਨ ਵਾਸਤੇ ਆਪਣਾ ਰੈਜੂਲੇਸ਼ਨ ਪਾਸ ਕਰਕੇ ਵੀ ਦਿੱਤਾ ਗਿਆ। ਔਰ ਅੱਜ ਲੱਗਦਾ ਕਿ ਅੱਜ ਦਾ ਇਹ ਜਿਹੜਾ ਪੰਥਕ ਇਕੱਠ ਹੈ, ਇਸ ਨੂੰ ਵੇਖਦੇ, ਪੰਥ ਦੇ ਰੋਸ਼ ਨੂੰ ਵੇਖਦੇ ਹੋਏ ਹੋਰ ਵੀ ਮੈਂਬਰ ਸਾਹਿਬਾਨ ਜਿਹੜੇ ਆ ਉਹ ਇਸ ਕਾਫਲੇ ਦਾ ਹਿੱਸਾ ਬਣਨਗੇ, ਜਿਸ ਕਾਰਨ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੂੰ ਜੋ ਪਿਛਲੇ ਸਮੇਂ ਮਤੇ ਪਾਸ ਕੀਤੇ ਉਹ ਰੱਦ ਕਰਨੇ ਪੈਣਗੇ।
ਸ਼ਾਂਤਮਈ ਰਹੇਗਾ ਪੂਰੀ ਤਰ੍ਹਾਂ ਜੀ?
ਬਿਲਕੁਲ ਸਾਡੇ ਵੱਲੋਂ ਪੀਸਫੁਲ ਸ਼ਾਂਤਮਈ ਤਰੀਕੇ ਦੇ ਨਾਲ ਇਹ ਜਿਹੜਾ ਪ੍ਰਦਰਸ਼ਨ ਹੋਏਗਾ।
ਜਿਸ ਲੈਵਲ ਦਾ ਇਕੱਠ ਹੋਣਾ ਚਾਹੀਦਾ ਸੀ, ਤੁਹਾਨੂੰ ਲੱਗਦਾ ਹੋ ਗਿਆ ਇਕੱਠ, ਜਾਂ 11 ਵਜੇ ਦਾ ਸਮਾਂ ਸੀਗਾ, ਜਾਂ ਕੋਈ ਪ੍ਰੋਬਲਮ ਆ ਰਹੀ ਹੈ ਕਿਤੇ, ਰੋਕਾਂ ਤਾਂ ਨਹੀਂ ਲਾਈਆਂ ਜਾਂ?
ਦੇਖੋ, ਨਹੀਂ ਰੋਕ ਕਿਤੇ ਨਹੀਂ ਕਿਸੇ ਤਰ੍ਹਾਂ ਦੀ। ਦੇਖੋ, ਪੰਥ ਹਮੇਸ਼ਾ ਹੀ ਘੰਟਾ, ਅੱਧਾ ਘੰਟਾ, ਘੰਟਾ ਲੇਟ ਹੀ ਚੱਲਦਾ ਹੁੰਦਾ।
ਠੀਕ ਹੈ
11 ਵਜੇ ਦਾ ਤਾਂ ਸਮਾਂ ਹੀ ਸੀਗਾ ਤੇ ਅਜੇ 10:30 ਹੋਏ ਆ।
ਜੀ। ਜੀ, ਕੋਈ ਗੱਲਬਾਤ ਦਾ ਸੱਦਾ ਆਇਆ ਕਿ ਬਹਿ ਕੇ ਗੱਲਬਾਤ ਕਰ ਲਓ ਜੀ ਕਿ ਨਹੀਂ?
ਤੇ ਇਹਦੇ ਬਾਰੇ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਉਹੀ ਦੱਸ ਸਕਦੇ, ਕਿਉਂਕਿ ਉਹਨਾਂ ਨੇ ਸੱਦਾ ਦਿੱਤਾ ਸੀਗਾ ਔਰ ਅਸੀਂ ਸਭ ਨੇ ਇਸ ਦਾ, ਚਾਹੇ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਪ੍ਰਧਾਨ ਵੀ ਸਰਦਾਰ ਹਰਮੀਤ ਸਿੰਘ ਕਾਲਕਾ, ਉਹ ਵੀ ਪੁੱਜਣ ਵਾਲੇ ਆ ਇੱਥੇ ਸਾਰੀ ਟੀਮ ਦੇ ਨਾਲ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸਮਰਥਨ ਕੀਤਾ ਗਿਆ। ਸੋ ਇਹ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਸਮਰਥਨ ਕੀਤਾ ਗਿਆ ਦਮਦਮੀ ਟਕਸਾਲ ਦੇ ਸੱਦੇ ਦਾ।
ਇਹ ਵੀ ਕਿਹਾ ਜਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਤੇ ਹੋਣ ਲੱਗ ਪਿਆ, ਇਹੋ ਜਿਹੀਆਂ ਗੱਲਾਂ ਵੀ ਕਰਨ ਲੱਗ ਪਏ ਨੇ।
ਦੇਖੋ, ਹਮੇਸ਼ਾ ਹੀ ਇਹ ਜਦੋਂ ਵੀ ਕੋਈ ਪੰਥ ਦੀ ਗੱਲ ਬਾਦਲ ਦਲ ਤੋਂ ਪਾਸੇ ਹੋ ਕੇ ਕਰਦਾ, ਪਹਿਲਾਂ ਉਹਨਾਂ ਨੂੰ ਕਾਂਗਰਸ ਦੀ ਬੀ ਟੀਮ ਕਹਿੰਦੇ ਹੁੰਦੇ ਸੀਗੇ, ਹੁਣ ਉਹਨਾਂ ਨੂੰ ਬੀਜੇਪੀ ਜਾਂ ਆਰਐਸਐਸ ਦੀ ਬੀ ਟੀਮ ਕਹਿਣ ਲੱਗ ਗਏ। ਇਹ ਹਮੇਸ਼ਾ ਹੀ ਇਹਨਾਂ ਦਾ ਜਿਹੜਾ ਹੈਗਾ ਉਹ ਟ੍ਰੈਂਡ ਰਿਹਾ, ਹਮੇਸ਼ਾ ਹੀ ਟ੍ਰੈਂਡ।
ਤੁਹਾਡੇ ਬਾਰੇ ਤਾਂ ਸ਼ੁਰੂ ਤੋਂ ਹੀ ਕਹਿੰਦੇ ਰਹੇ ਨੇ।
ਨਹੀਂ, ਪਹਿਲਾਂ ਸਾਨੂੰ ਕਾਂਗਰਸ ਦੀ ਬੀ ਟੀਮ ਕਹਿੰਦੇ ਹੁੰਦੇ ਸੀ, ਪਹਿਲਾਂ ਸਾਡੀ ਕੈਪਟਨ ਅਮਰਿੰਦਰ ਸਿੰਘ ਨਾਲ ਪੱਗ ਵਟਾਈ ਸੀ, ਹੁਣ ਸਾਡੀ ਬੀਜੇਪੀ ਨਾਲ ਵਟਾ ਦਿੰਦੇ ਆ।
ਵੈਸੇ ਹੈ ਕੋਈ ਤੁਹਾਡੇ ਕੀ ਤੇ ਨਿੱਜੀ ਵਿਚਾਰ ਨੇ, ਤੁਸੀਂ ਕਿਹਦੇ ਨਾਲ ਹੋ?
ਦੇਖੋ, ਅਸੀਂ ਤਾਂ ਗੁਰੂ ਗ੍ਰੰਥ ਪੰਥ ਦੇ ਮਸਲਿਆਂ ਦੇ ਉੱਤੇ ਹਮੇਸ਼ਾ ਹੀ ਸਟਰਗਲ ਕੀਤੀ, ਸੰਘਰਸ਼ ਕੀਤਾ, ਗੱਲਬਾਤ ਵੀ ਕੀਤੀ ਹੈ। ਜਿਸ ਦੀ ਸਰਕਾਰ ਹੋਵੇ ਪੰਜਾਬ ਦੇ ਵਿੱਚ, ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਅੰਬ ਸਾਹਿਬ ਮੋਰਚਾ ਲੱਗਾ ਬੰਦੀ ਸਿੰਘਾਂ ਦੀ ਰਿਹਾਈ ਦਾ, ਹਸਨਪੁਰ ਲੱਗਾ, ਉਸ ਵੇਲੇ ਇਹਨਾਂ ਨਾਲ ਗੱਲਬਾਤ ਕੀਤੀ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਉਹਨਾਂ ਨਾਲ ਕੀਤੀ। ਫਿਰ ਭਗਵੰਤ ਮਾਨ ਦੀ ਸਰਕਾਰ ਆਈ, ਭਗਵੰਤ ਸਿੰਘ ਮਾਨ ਨਾਲ ਗੱਲਬਾਤ ਕੀਤੀ। ਔਰ ਸਾਡੇ ਹਰਿਆਣਾ 'ਚ ਮਨੋਹਰ ਲਾਲ ਖੱਟੜ ਜੀ ਦੀ ਸਰਕਾਰ ਰਹੀ, ਉਹਨਾਂ ਨਾਲ ਕੀਤੀ। ਹੁਣ ਸ੍ਰੀ ਨਾਇਬ ਸਿੰਘ ਸੈਣੀ ਦੀ ਸਰਕਾਰ ਆ, ਜਦੋਂ ਕੋਈ ਮਸਲਾ ਹੋਵੇ ਸਾਡਾ ਉਹਨਾਂ ਨਾਲ ਕਰਦੇ ਹਾਂ। ਕੇਂਦਰ ਦੇ ਵਿੱਚ ਆਪਣਾ ਬੀਜੇਪੀ ਦੀ ਸਰਕਾਰ ਆ, ਚਾਹੇ ਉਹ ਹੋਮ ਮਿਨਿਸਟਰ ਨੇ ਚਾਹੇ ਪ੍ਰਾਈਮ ਮਿਨਿਸਟਰ ਹੈ, ਜਦੋਂ ਕੋਈ ਗੱਲਬਾਤ ਹੋਵੇ ਉਹਨਾਂ ਨਾਲ ਵੀ ਕਰੀਦੀ ਆ।
ਤੁਸੀਂ ਗੱਲ ਅਮਿਤ ਸ਼ਾਹ ਹੋਣਾ ਨਾਲ
ਹਾਂ, ਬਿਲਕੁਲ ਉਹਨਾਂ ਨਾਲ ਵੀ ਮੁਲਾਕਾਤ ਕੀਤੀ ਆ ਔਰ ਉਹਨਾਂ ਨੂੰ ਲਿਖਤੀ ਤੌਰ ਤੇ ਵੀ ਆਪਾਂ ਆਪਣੀ ਜਿਹੜੀਆਂ ਮੰਗਾਂ ਨੇ ਉਹ ਬਕਾਇਦਾ ਬਤੌਰ ਪ੍ਰੈਜ਼ੀਡੈਂਟ ਹਰਿਆਣਾ ਕਮੇਟੀ ਵੀ ਮੈਂ ਚਿੱਠੀ ਲਿਖੀ ਸੀ, ਕਿਸਾਨ ਅੰਦੋਲਨ ਦੇ ਬਾਰੇ ਵੀ, ਤਿੰਨ ਖੇਤੀ ਕਾਨੂੰਨ ਵਾਪਸ ਕਰਨ ਬਾਰੇ ਵੀ। ਸੋ ਜਿਹੜੀ ਗੱਲਬਾਤ ਆ ਉਹ ਹਮੇਸ਼ਾ ਅਸੀਂ ਸਭ ਦੇ ਨਾਲ ਕਰਦੇ ਹਾਂ।
ਕਿਸਾਨਾਂ ਦੇ ਨਾਲ ਜਿੱਦਾਂ ਪੰਜਾਬ ਸਰਕਾਰ ਨੇ ਕੀਤਾ, ਕਿਵੇਂ ਦੇਖਦੇ ਹੋ ਤੁਸੀਂ?
ਦਾਦੂਵਾਲ ਸਾਹਿਬ, ਇੱਕ ਟਕਸਾਲ ਦੇ
ਬਿਲਕੁਲ ਮੰਦਭਾਗੀ ਗੱਲ ਆ, ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ। ਜਿਸ ਤਰੀਕੇ ਨਾਲ ਭਗਵੰਤ ਸਿੰਘ ਮਾਨ ਨੇ ਕਿਸਾਨਾਂ ਨਾਲ ਵਾਅਦੇ ਕੀਤੇ ਜਾਂ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ, ਅੱਜ ਉਹਦੇ ਬਿਲਕੁਲ ਹੀ ਉਲਟ ਕੀਤਾ ਜਾ ਰਿਹਾ, ਜਿਹੜਾ ਕਿ ਨਿੰਦਣਯੋਗ ਹੈ।
ਦਾਦੂਵਾਲ ਟਕਸਾਲ ਤੋਂ ਬਿਨਾਂ ਹੋਰ ਕਿਹੜੀ ਕਿਹੜੀ ਜਥੇਬੰਦੀ ਦਾ ਸਮਰਥਨ ਜਿਹੜਾ ਇਸ ਵਕਤ?
ਦੇਖੋ, ਇਹ ਤਾਂ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਦੱਸ ਸਕਦੇ ਆ, ਪਰ ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਮੇਰੇ ਨਾਲ ਉਹਨਾਂ ਦੀ ਗੱਲਬਾਤ ਹੋਈ ਆ, ਉਹ ਬਕਾਇਦਾ ਆਪਣੀ ਟੀਮ ਅਨੁਸਾਰ ਇੱਥੇ ਪੁੱਜ ਚੁੱਕੇ ਆ। ਔਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਇਲੈਕਟਡ ਸੰਸਥਾਵਾਂ ਨੇ, SGPC ਤੋਂ ਬਾਅਦ ਦੋ ਵੱਡੀਆਂ ਇਲੈਕਟਡ ਸੰਸਥਾਵਾਂ ਦਿੱਲੀ ਕਮੇਟੀ ਤੇ ਹਰਿਆਣਾ ਕਮੇਟੀ, ਦੋਨਾਂ ਦੇ ਵੱਲੋਂ ਅੱਜ ਦੇ ਇਸ ਸ਼ਾਂਤਮਈ ਰੋਸ ਪ੍ਰਦਰਸ਼ਨ ਦਾ ਪੂਰਨ ਸਮਰਥਨ ਹੈ।
ਸਿੱਖ ਜਥੇਬੰਦੀਆਂ ਵੱਲੋਂ ਪੁਲਿਸ ਦਾ ਵੀ ਸਖਤ ਪਹਿਰਾ ਔਰ SGPC ਕਹਿੰਦੀ ਹੈ ਕਿ ਵੱਡੀ ਪੱਧਰ ਤੇ ਟਾਸਕ ਫੋਰਸ ਵੀ ਜਿਹੜੀ ਤਾਇਨਾਤ ਕੀਤੀ ਗਈ ਹੈ, ਅੰਦਰ ਮਾਹੌਲ ਜਿਹੜਾ ਤਣਾਅਪੂਰਨ ਨਹੀਂ ਬਣਨ ਦਿੱਤਾ ਜਾਵੇ।
ਦੇਖੋ, ਸਾਡੇ ਵੱਲੋਂ ਤਾਂ ਹੈ ਹੀ ਨਹੀਂ ਆ, ਉਹਨਾਂ ਨੇ ਹਮੇਸ਼ਾ ਟਾਸਕ ਫੋਰਸ ਸਾਡੀਆਂ ਪੱਗਾਂ ਲਾਹੁਣ ਵਾਸਤੇ ਹੀ ਰੱਖੀ ਆ। ਜਿੱਥੇ ਟਾਸਕ ਫੋਰਸ ਦੀ ਲੋੜ ਹੁੰਦੀ ਉੱਥੇ ਤਾਂ ਕਦੇ ਟਾਸਕ ਫੋਰਸ SGPC ਨੇ ਵਰਤੀ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਿਖਰ ਦੁਪਹਿਰੇ ਚੱਕ ਕੇ ਲੈ ਗਏ ਸੌਦਾ ਸਾਧ ਦੇ ਚੇਲੇ, ਉੱਥੇ ਤਾਂ ਟਾਸਕ ਫੋਰਸ ਵਰਤੀ ਨਹੀਂ। ਕਿੰਨੇ ਥਾਵਾਂ ਤੇ ਹੋਰ ਬੇਅਦਬੀਆਂ ਹੋਈਆਂ, ਉੱਥੇ ਤਾਂ ਕਦੇ ਟਾਸਕ ਫੋਰਸ ਵਰਤੀ ਨਹੀਂ। ਟਾਸਕ ਫੋਰਸ ਤਾਂ ਸਿੱਖਾਂ ਦੇ ਵਾਸਤੇ ਜਿਹੜੀ ਮੌਜੂਦਾ ਬਾਦਲ ਪਰਿਵਾਰ ਨੇ ਰੱਖੀ ਹੋਈ ਆ, ਤਾਂ ਕੋਈ ਨਹੀਂ ਸਾਡੇ ਤੇ ਵਰਤਣਗੇ। ਪਰ ਅਸੀਂ ਸ਼ਾਂਤਮਈ, ਜਿਵੇਂ ਭਾਈ ਲਛਮਣ ਸਿੰਘ ਧਾਰੋਵਾਲੀ ਨੇ ਗੁਰਦੁਆਰੇ ਮਹੰਤਾਂ ਤੋਂ ਯਾਦ ਕਰਾਉਣ ਵਾਸਤੇ ਸ਼ਾਂਤਮਈ ਸ਼ਹਾਦਤ ਦਿੱਤੀ ਸੀ। ਅਸੀਂ ਤਾਂ ਸ਼ਾਂਤਮਈ ਜਾਵਾਂਗੇ, ਟਾਸਕ ਫੋਰਸ ਚਾਹੇ ਡਾਂਗਾਂ ਮਾਰੇ ਤੇ ਚਾਹੇ ਜੋ ਮਰਜ਼ੀ।
ਜਥੇਦਾਰਾਂ ਦੇ ਲਾਹੁਣ ਨੂੰ ਤੇ ਲਾਉਣ ਨੂੰ ਲੈ ਕੇ ਕੀ ਸਿਧਾਂਤਕ,
ਗਿਆਨੀ ਹਰਪ੍ਰੀਤ ਹੁਣੀ ਆਉਣਗੇ? ਗਿਆਨੀ ਹਰਪ੍ਰੀਤ ਹੁਣਾਂ ਨਾਲ ਗੱਲ ਹੋਈ ਜਥੇ ਹਰਪ੍ਰੀਤ ਹੁਣਾਂ ਨਾਲ?
ਨਹੀਂ, ਉਹ ਤਾਂ ਸੰਤ ਗਿਆਨੀ ਹਰਨਾਮ ਸਿੰਘ ਨੂੰ ਪਤਾ ਹੋਊਗਾ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਆ।
ਜਥੇਦਾਰਾਂ ਦੇ ਲਾਹੁਣ ਨੂੰ ਤੇ ਲਾਉਣ ਨੂੰ ਲੈ ਕੇ ਸਿਧਾਂਤਕ ਪਹਿਲੂ ਕੀ ਹੋਣਾ ਚਾਹੀਦਾ ਸਿੱਖ ਸਿਧਾਂਤ?
ਇਹਦਾ ਵਿਧੀ ਵਿਧਾਨ ਜਿਹਦੀ ਅੱਜ ਤੱਕ ਪੰਥ ਵੱਲੋਂ, ਕੌਮ ਵੱਲੋਂ ਮੰਗ ਰਹੀ ਆ, ਪਰ ਅਜੇ ਤੱਕ ਬਣਿਆ ਨਹੀਂ ਆ, ਉਹ ਬਣਾਉਣ ਵਾਸਤੇ ਪਿਛਲੇ ਦਿਨ ਹੀ ਧਾਮੀ ਸਾਹਿਬ ਦਾ ਬਿਆਨ ਵੀ ਆਇਆ। ਪਰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਕੇਵਲ ਬਿਆਨ ਤੱਕ ਸੀਮਿਤ ਨਾ ਰਹੇ, ਉਹਦੇ 'ਚ ਸਾਰਿਆਂ ਦਾ ਸਮਰਥਨ ਜਿਹੜਾ ਉਹ ਲਿਆ ਜਾਵੇ, ਸਾਰਿਆਂ ਦੀ ਸਲਾਹ ਜਿਹੜੀ ਆ, ਸਿੱਖ ਬੁੱਧੀਜੀਵੀਆਂ ਦੀ, ਸੰਪਰਦਾਵਾਂ, ਟਕਸਾਲਾਂ ਦੀ, ਸੰਸਥਾਵਾਂ ਦੀ ਸਲਾਹ ਜਿਹੜੀ ਉਹ ਲਈ ਜਾਣੀ ਚਾਹੀਦੀ।